ਹਾਂਜੀ ਸਟੂਡੈਂਟ, Mahatma Gandhi ਦੀ ਥਿਊਰੀ ਸਾਡੇ ਵਾਸਤੇ ਬੜੀ ਇੰਪੋਰਟੈਂਟ ਹੈ, ਤੁਹਾਡੇ ਲੈਕਚਰਰ ਵਾਸਤੇ ਵੀ ਤੇ ਤੁਹਾਡੇ ਮਾਸਟਰ ਕੇਡਰ ਵਾਸਤੇ ਵੀ। ਤਾਂ Mahatma Gandhi ਥਿਊਰੀ ਦੇ ਵਿੱਚ, ਗਾਂਧੀਵਾਦ ਦੇ ਵਿੱਚ ਸਾਡਾ ਇੱਕ ਕਨਸੈਪਟ ਹੈ ਸਵਰਾਜ ਦਾ ਕਨਸੈਪਟ। ਤਾਂ ਸਵਰਾਜ ਦਾ ਕੀ ਮਤਲਬ ਹੈ? ਸਵਰਾਜ ਦਾ ਮਤਲਬ ਹੈ ਸਵੈ ਕੰਟਰੋਲ, ਸਵੈ ਨਿਯੰਤਰਣ। ਜੇ ਅਸੀਂ ਇਹਦੇ ਸਕਾਰਾਤਮਕ ਪਹਿਲੂ ਦੀ ਗੱਲ ਕਰੀਏ ਤਾਂ ਇਹਦੇ ਸਕਾਰਾਤਮਕ ਪਹਿਲੂਆਂ ਦੇ ਵਿੱਚ ਚਾਰ ਪਹਿਲੂ ਆਉਂਦੇ ਨੇ, ਜਿਹਦੇ ਤਹਿਤ Mahatma Gandhi ਨੇ ਕਿਹਾ ਹੈ ਵੀ ਤੁਹਾਡਾ ਆਰਥਿਕ, ਸਮਾਜਿਕ, ਰਾਜਨੀਤਿਕ ਤੇ ਨੈਤਿਕ ਪਹਿਲੂ ਇਹਦਾ ਹੋਣਾ ਚਾਹੀਦਾ ਹੈ। ਤੇ ਨਕਾਰਾਤਮਕ ਪਹਿਲੂ ਦੇ ਵਿੱਚ ਇਹ ਵੀ ਸਿਰਫ ਰਾਜਨੀਤਿਕ ਪਹਿਲੂ, ਜਿਹਦੇ ਤਹਿਤ ਇਹਨਾਂ ਨੇ ਦੇਸ਼ ਦੀ ਆਜ਼ਾਦੀ ਦੀ ਗੱਲ ਕੀਤੀ ਸੀ, ਜਾਂ ਜਿਹੜਾ ਬਾਲ ਗੰਗਾਧਰ ਤਿਲਕ ਵਾਲਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਸਵਰਾਜ ਮੇਰਾ ਜਨਮ ਸਿੱਧ ਅਧਿਕਾਰ ਹੈ, ਤਾਂ ਉਹਦੇ ਵਿੱਚ ਸਿਰਫ ਰਾਜਨੀਤਿਕ ਪਹਿਲੂ ਦੀ ਗੱਲ ਕੀਤੀ ਜਾਂਦੀ ਹੈ। ਪਰ Mahatma Gandhi ਦੇ ਸਵਰਾਜ ਦੇ ਅਕੋਰਡਿੰਗ ਇਹਦੇ ਵਿੱਚ ਚਾਰ ਪਹਿਲੂਆਂ ਦੀ ਗੱਲ ਕੀਤੀ ਜਾਂਦੀ ਤੇ ਜਿਨ੍ਹਾਂ ਵਿੱਚੋਂ ਇੱਕ ਵੀ ਪਹਿਲੂ ਜੇ ਗਾਇਬ ਹੁੰਦਾ ਹੈ ਤਾਂ ਕੰਪਲੀਟ ਸਵਰਾਜ ਦੀ ਜਿਹੜੀ ਸਥਾਪਨਾ ਹੈ ਉਹ ਨਹੀਂ ਕੀਤੀ ਜਾ ਸਕਦੀ। ਤਾਂ ਇਸੇ ਸਵਰਾਜ ਦੇ ਕਨਸੈਪਟ ਦੇ ਵਿੱਚ Mahatma Gandhi ਨੇ ਆਰਥਿਕ ਪਹਿਲੂ ਦੇ ਦੋ ਕਨਸੈਪਟ ਦਿੱਤੇ ਸੀ, ਜਿਹਦੇ ਵਿੱਚ ਇਹਨਾਂ ਨੇ Trusteeship ਦਾ ਸਿਧਾਂਤ ਦਿੱਤਾ ਸੀ। Trusteeship ਦੇ ਸਿਧਾਂਤ ਵਿੱਚ Mahatma Gandhi ਕੀ ਕਹਿੰਦੇ ਨੇ? ਇਹ ਕਹਿੰਦੇ ਜਿਹੜੀ ਨਿੱਜੀ ਪ੍ਰਾਪਰਟੀ ਹੈ, ਤੁਸੀਂ ਨਿੱਜੀ ਪ੍ਰਾਪਰਟੀ ਰੱਖ ਸਕਦੇ ਹੋ, ਪਰ ਤੁਸੀਂ ਨਿੱਜੀ ਪ੍ਰਾਪਰਟੀ ਦਾ ਇਸਤੇਮਾਲ ਖੁਦ ਲਈ ਨਹੀਂ ਕਰਨਾ ਹੈਗਾ। ਤੁਸੀਂ ਨਿੱਜੀ ਪ੍ਰਾਪਰਟੀ ਦਾ ਇਸਤੇਮਾਲ ਸਮਾਜਿਕ ਕੰਮਾਂ ਦੇ ਵਿੱਚ ਕਰਨਾ ਹੈ, ਲੋਕਾਂ ਦੀ ਭਲਾਈ ਦੇ ਲਈ ਕਰਨਾ ਹੈ, ਠੀਕ ਹੈ। ਤੇ ਦੂਸਰਾ ਸੀ ਇਹਨਾਂ ਦਾ ਅਪਰਿਗ੍ਰਹਿ ਦਾ ਸਿਧਾਂਤ, ਅਪਰਿਗ੍ਰਹਿ ਦਾ ਸਿਧਾਂਤ, ਜਿਹਨੂੰ ਅਸੀਂ ਇਹ ਵੀ ਕਾਫੀ ਇੰਪੋਰਟੈਂਟ ਸਿਧਾਂਤ ਹੈ ਤੁਹਾਡੇ ਵਾਸਤੇ। ਤਾਂ ਇਸ ਸਿਧਾਂਤ ਦੇ ਵਿੱਚ Mahatma Gandhi ਨੇ ਕੀ ਕਿਹਾ ਸੀ ਵੀ ਸਾਨੂੰ ਸਿਰਫ ਆਪਣੀਆਂ ਜ਼ਰੂਰਤਾਂ ਦੇ ਅਕੋਰਡਿੰਗ ਸੰਗ੍ਰਹਿ ਕਰਨਾ ਹੈਗਾ, ਜਿੰਨੀ ਸਾਡੀ ਜ਼ਰੂਰਤਾਂ ਨੇਗੀਆਂ, ਅਸੀਂ ਵਾਧੂ ਸੰਗ੍ਰਹਿ ਨਹੀਂ ਕਰਨਾ ਹੈਗਾ। ਤਾਂ ਅਪਰਿਗ੍ਰਹਿ ਦੇ ਸਿਧਾਂਤ ਦੇ ਵਿੱਚ ਆਉਂਦਾ ਵੀ ਅਸੀਂ ਜਿੰਨੀ ਸਾਡੀ ਜ਼ਰੂਰਤ ਹੈ, ਅਸੀਂ ਸਿਰਫ ਓਨਾ ਸੰਗ੍ਰਹਿ ਕਰੀਏ, ਅਸੀਂ ਜਿਹੜਾ ਵਾਧੂ ਸਮਾਨ ਹੈਗਾ ਜਾਂ ਵਾਧੂ ਚੀਜ਼ਾਂ ਹੈਗੀਆਂ, ਉਹ ਅਸੀਂ ਆਪਣੇ ਸਮਾਜ ਨੂੰ ਡੋਨੇਟ ਕਰ ਦਈਏ। ਤੇ ਇਸ ਸਿਧਾਂਤ ਦੇ ਵਿੱਚ ਆਉਂਦਾ ਹੈਗਾ। ਇਸੇ ਤਰ੍ਹਾਂ Mahatma Gandhi ਬੜੀ ਇੱਕ ਫੇਮਸ ਕੋਟੇਸ਼ਨ ਹੈਗੀ, ਉਹ ਕੀ ਕਹਿੰਦੇ ਨੇ? ਕਹਿੰਦੇ ਵੀ ਕੁਦਰਤ ਸਾਡੀਆਂ ਜ਼ਰੂਰਤਾਂ ਨੂੰ ਤਾਂ ਪੂਰਾ ਕਰ ਸਕਦੀ ਹੈ, ਪਰ ਸਾਡੇ ਲਾਲਚ ਨੂੰ ਕਦੇ ਪੂਰਾ ਨਹੀਂ ਕਰ ਸਕਦੀ ਹੈਗੀ। ਤਾਂ ਇਹ Mahatma Gandhi ਦਾ ਸਿਧਾਂਤ ਜਿਹੜਾ ਸੀ, ਉਹਦੇ ਵਿੱਚ ਇੱਕ ਛੋਟਾ ਜਿਹਾ ਪਹਿਲੂ ਸੀਗਾ, ਆਪਾਂ ਉਹਦੇ ਬਾਰੇ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਇਸੇ ਤਰ੍ਹਾਂ ਆਪਾਂ ਅਲੱਗ-ਅਲੱਗ ਜਿਹੜੇ ਸਾਡੇ ਥਿੰਕਰਸ ਹੈਗੇ ਨੇ, ਅਲੱਗ-ਅਲੱਗ ਜਿਹੜੇ ਥਿਊਰੀਜ਼ ਹੈਗੀਆਂ ਨੇਗੀਆਂ, ਉਹਨਾਂ ਦੇ ਸਿਧਾਂਤਾਂ ਨੂੰ ਤੁਹਾਡੇ ਵਾਸਤੇ ਲੈ ਕੇ ਆਇਆ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Thank you.